ਲੰਘੇ ਦਿਨੀਂ ਪੰਜਾਬ ਵਿਜੀਲੈਂਸ ਬਿਊਰੋ ਦੀ ਇੱਕ ਟੀਮ ਰਣਜੀਤ ਸਿੰਘ ਗਿੱਲ ਦੀ ਜਾਇਦਾਦਾਂ ਦੇ ਉੱਤੇ ਛਾਪਾ ਮਾਰਦੀ ਹੈ ਔਰ ਉੱਥੇ ਜਾ ਕੇ ਛਾਣਬੀਣ ਕਰਨ ਦੀ ਕੋਸ਼ਿਸ਼ ਹੁੰਦੀ ਹੈ, ਪਰ ਉਸ ਛਾਪੇਮਾਰੀ ਦੇ ਵਿੱਚੋਂ ਹਾਸਲ ਕੀ ਹੋਇਆ, ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ। ਕਿਉਂ ਅਚਾਨਕ ਰਣਜੀਤ ਸਿੰਘ ਗਿੱਲ ਦਾ ਨਾਮ ਬਿਕਰਮ ਸਿੰਘ ਮਜੀਠੀਆ ਦੇ ਨਾਲ ਜੁੜਨ ਲੱਗਿਆ, ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ। ਆਖਿਰ ਬਿਕਰਮ ਸਿੰਘ ਮਜੀਠੀਆ ਔਰ ਰਣਜੀਤ ਸਿੰਘ ਗਿੱਲ ਦਾ ਕੀ ਕਨੈਕਸ਼ਨ ਹੈ ਜੋ ਹੁਣ ਚਰਚਾਵਾਂ ਦਾ ਕੇਂਦਰ ਬਣ ਗਿਆ ਆ, ਜਾਂ ਵਿਜੀਲੈਂਸ ਦੀ ਟੀਮ ਨੂੰ ਇਸ ਜਾਂਚ ਦੇ ਵਿੱਚੋਂ ਕਿਹੜਾ ਕਨੈਕਸ਼ਨ ਹਾਸਲ ਹੋਇਆ ਇਹਨਾਂ ਦੋਵਾਂ ਵਿਚਾਲੇ? ਇੱਕ ਪਾਸੇ ਬਿਕਰਮ ਸਿੰਘ ਮਜੀਠੀਆ ਨੇ ਜੋ ਇਸ ਵੇਲੇ ਨਿਆਇਕ ਹਿਰਾਸਤ ਵਿੱਚ ਨੇ, ਨਾਭਾ ਦੀ ਜੇਲ੍ਹ ਦੇ ਵਿੱਚ ਉਹ ਹਿਰਾਸਤ ਕੱਟ ਰਹੇ ਨੇ, ਤੇ ਦੂਸਰੇ ਪਾਸੇ ਰਣਜੀਤ ਸਿੰਘ ਗਿੱਲ ਦੀ ਕੋਠੀ ਉੱਤੇ ਪਹਿਲਾਂ ਛਾਪੇਮਾਰੀ ਹੁੰਦੀ ਹੈ। ਚੰਡੀਗੜ੍ਹ ਸੈਕਟਰ ਦੋ ਦੇ ਵਿੱਚ ਰਣਜੀਤ ਸਿੰਘ ਗਿੱਲ ਦੇ ਘਰ ਰਿਹਾਇਸ਼ ਦੇ ਵਿੱਚ ਛਾਪੇਮਾਰੀ ਹੁੰਦੀ ਹੈ, ਖਰੜ ਦੇ ਵਿੱਚ ਗਿਲਕੋ ਵੈਲੀ ਦੇ ਵਿੱਚ ਛਾਪੇਮਾਰੀ ਹੁੰਦੀ ਹੈ। ਇਸੇ ਤਰ੍ਹਾਂ ਰਣਜੀਤ ਸਿੰਘ ਗਿੱਲ ਦੀਆਂ ਜਿਹੜੀਆਂ ਤਿੰਨ ਜਾਇਦਾਦਾਂ ਨੇ, ਉਹਨਾਂ ਦੇ ਉੱਤੇ ਵਿਜੀਲੈਂਸ ਦੀ ਟੀਮ ਜਿਹੜੀ ਹੈ ਉਹ ਛਾਪੇਮਾਰੀ ਕਰਦੀ ਹੈ। ਹੁਣ ਸਵਾਲ ਇਹ ਹੈ ਕਿ ਵਿਜੀਲੈਂਸ ਨੂੰ ਇਸ ਛਾਪੇਮਾਰੀ ਤੋਂ ਬਾਅਦ ਹਾਸਲ ਕੀ ਹੋਇਆ, ਜਾਂ ਵਿਜੀਲੈਂਸ ਨੇ ਇਹ ਛਾਪੇਮਾਰੀ ਕੀਤੀ ਹੈ ਉਸ ਦਾ ਕਾਰਨ ਕੀ ਸੀ? ਆਖਿਰ ਬਿਕਰਮ ਸਿੰਘ ਮਜੀਠੀਆ ਦਾ ਡਿਸਪ੍ਰੋਪੋਰਸ਼ਨੇਟ ਐਸੈਟਸ ਦਾ ਜਿਹੜਾ ਮਾਮਲਾ ਹੈ, ਉਸ ਦੇ ਵਿੱਚ ਰਣਜੀਤ ਸਿੰਘ ਗਿੱਲ ਨੂੰ ਕਿਉਂ ਪ੍ਰੋਬ ਕੀਤਾ ਜਾ ਰਿਹਾ ਹੈ, ਕਿਉਂ ਰਣਜੀਤ ਸਿੰਘ ਗਿੱਲ ਦੀ ਜਾਂਚ ਕੀਤੀ ਜਾ ਰਹੀ ਹੈ? ਦਰਅਸਲ ਰਣਜੀਤ ਸਿੰਘ ਗਿੱਲ ਸ਼੍ਰੋਮਣੀ ਅਕਾਲੀ ਦਲ ਦਾ ਹਿੱਸਾ ਰਹਿ ਚੁੱਕੇ ਨੇ। ਆਖਿਰਕਾਰ ਉਹਨਾਂ ਨੇ ਪਾਰਟੀ ਛੱਡ ਦਿੱਤੀ, ਪਰ ਅਕਾਲੀ ਦਲ ਦੇ ਵਿੱਚ ਉਹ ਚੋਣ ਵੀ ਲੜਦੇ ਰਹੇ ਨੇ ਖਰੜ ਵਿਧਾਨ ਸਭਾ ਹਲਕੇ ਤੋਂ। ਪਰ ਲੰਘੇ ਦਿਨੀਂ ਰਣਜੀਤ ਸਿੰਘ ਗਿੱਲ ਦੇ ਘਰ ਦੇ ਉੱਤੇ ਛਾਪੇਮਾਰੀ ਹੁੰਦੀ ਹੈ ਔਰ ਇਸੇ ਚੀਜ਼ ਨੂੰ ਲੈ ਕੇ ਹੁਣ ਚਰਚਾ ਕਰਦੇ ਹਾਂ ਕਿ ਆਖਿਰਕਾਰ ਹਾਸਲ ਕੀ ਹੋਇਆ। ਮੀਡੀਆ ਰਿਪੋਰਟਸ ਦੇ ਮੁਤਾਬਕ ਕਰੋੜਾਂ ਰੁਪਏ ਦੇ ਸ਼ੱਕੀ ਲੈਣ ਦੇਣ ਦੀ ਜਿਹੜੀ ਚਰਚਾ ਆ, ਉਸ ਦੇ ਵਿੱਚ ਹੁਣ ਖੁਲਾਸਾ ਸਾਹਮਣੇ ਆਇਆ। ਜਾਣਕਾਰੀ ਮੁਤਾਬਕ ਕਰੋੜਾਂ ਰੁਪਏ ਦੇ ਸ਼ੱਕੀ ਲੈਣ ਦੇਣ ਦਾ ਸ਼ੱਕ ਜਿਹੜਾ ਵਿਜੀਲੈਂਸ ਨੂੰ ਹੈਗਾ, ਕਰੋੜਾਂ ਰੁਪਏ ਦੇ ਲੈਣ ਦੇਣ ਦਾ ਸ਼ੱਕ ਜਿਹੜਾ ਵਿਜੀਲੈਂਸ ਨੂੰ ਹੈਗਾ, ਔਰ ਇਸੇ ਦੇ ਚੱਲਦੇ ਪੱਚੀ ਜੂਨ ਨੂੰ ਜਿਹੜੀ ਐਫ ਆਈ ਆਰ ਦਰਜ ਕਰਵਾਈ ਗਈ ਸੀ, ਉਸੇ ਦੇ ਤਹਿਤ ਇਹ ਕਾਰਵਾਈ ਜਿਹੜੀ ਹੈ ਉਹ ਅਮਲ ਦੇ ਵਿੱਚ ਲਿਆਂਦੀ ਗਈ ਹੈ। ਕਈ ਦਸਤਾਵੇਜ਼ ਅਤੇ electronic devices ਜਿਹੜੇ ਨੇ ਉਹ ਜ਼ਬਤ ਕਰ ਲਏ ਗਏ ਨੇ। Gillco ਦੀਆਂ ਤਿੰਨ ਜਾਇਦਾਦਾਂ ਦੇ ਉੱਤੇ ਛਾਪੇਮਾਰੀ ਕੀਤੀ ਗਈ ਹੈ। ਸੈਕਟਰ ਦੋ ਦੇ ਵਿੱਚ ਰਣਜੀਤ ਸਿੰਘ ਗਿੱਲ ਦੀ ਰਿਹਾਇਸ਼ ਉੱਤੇ ਛਾਪੇਮਾਰੀ ਹੋਈ ਹੈ। Bikram Singh Majithia disproportionate assets case ਦੇ ਵਿੱਚ ਹੀ ਇਸ ਕਾਰਵਾਈ ਨੂੰ ਅੰਜਾਮ ਦੇ ਵਿੱਚ ਲਿਆਂਦਾ ਗਿਆ ਹੈ, ਇਹ ਵੀ ਜਾਣਕਾਰੀ ਸਾਹਮਣੇ ਆਈ ਹੈ। ਨਾਮੀ ਅਤੇ ਬੇਨਾਮੀ Property transactions ਦਾ ਜ਼ਿਕਰ ਇਸ ਵਿੱਚ ਕੀਤਾ ਜਾ ਰਿਹਾ ਹੈ। ਉਸ ਦੇ ਵਿੱਚ ਵੀ ਕਥਿਤ ਤੌਰ ਤੇ ਬਿਕਰਮ ਸਿੰਘ ਮਜੀਠੀਆ ਦੇ ਨਾਲ ਲਿੰਕਸ ਦੇ ਖਦਸ਼ੇ ਨੇ। ਇਹ ਟ੍ਰਾਂਜੈਕਸ਼ਨਸ ਕਥਿਤ ਤੌਰ ਦੇ ਉੱਤੇ Gillco Developers ਅਤੇ entities ਲਿੰਕਡ ਵਿਦ ਮਜੀਠੀਆ ਦੱਸੀਆਂ ਗਈਆਂ ਨੇ ਔਰ ਖਾਸ ਤੌਰ ਦੇ ਉੱਤੇ ਮਜੀਠੀਆ ਦਾ ਨਾਮ ਇਸ ਮਸਲੇ ਦੇ ਵਿੱਚ ਉੱਭਰਨਾ ਹੁਣ ਬਹੁਤ ਸਾਰੇ ਸਵਾਲ ਖੜੇ ਹੋ ਰਹੇ ਆ, ਕਿਉਂਕਿ ਜਦੋਂ ਅਸੀਂ ਜ਼ਿਕਰ ਕਰਦੇ ਹਾਂ ਕਿ ਕੀ ਹਾਸਲ ਹੋਇਆ, ਕਿਹੜੀਆਂ ਟ੍ਰਾਂਜੈਕਸ਼ਨਸ ਹਾਸਲ ਹੋਈਆਂ, ਤੇ ਮੀਡੀਆ ਰਿਪੋਰਟਸ ਦੇ ਮੁਤਾਬਕ ਇਹ ਸਾਫ਼ ਲਿਖਿਆ ਗਿਆ ਕਿ ਇਹ ਟ੍ਰਾਂਜੈਕਸ਼ਨਸ ਜਿਹੜੀਆਂ ਨੇ ਉਹ ਕਥਿਤ ਤੌਰ ਦੇ ਉੱਤੇ Gillco Developers ਅਤੇ entities related to ਔਰ ਲਿੰਕਡ ਟੂ ਬਿਕਰਮ ਮਜੀਠੀਆ ਦੱਸੀਆਂ ਗਈਆਂ ਨੇ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਉੱਤੇ ਕੋਈ ਖੁਲਾਸਾ ਹੋ ਸਕਦਾ ਆ, ਕੋਈ ਸਥਿਤੀ ਜਿਹੜੀ ਹੈ ਉਹ ਸਪਸ਼ਟ ਜ਼ਰੂਰ ਹੋ ਸਕਦੀ ਹੈ, ਪਰ ਹੁਣ ਤੱਕ ਮੀਡੀਆ ਰਿਪੋਰਟਸ ਦੇ ਹਵਾਲੇ ਤੋਂ ਇਹ ਜ਼ਰੂਰ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਕਈ ਕਰੋੜਾਂ ਦਾ ਜਿਹੜਾ ਲੈਣ ਦੇਣ ਹੋਇਆ ਔਰ ਉਹਦੇ ਵਿੱਚ ਕਿਤੇ ਨਾ ਕਿਤੇ ਬਿਕਰਮ ਸਿੰਘ ਮਜੀਠੀਆ ਦੇ ਹੋਣ ਦੇ ਚਰਚੇ ਉੱਭਰਦੇ ਪਏ ਨੇ। ਹੁਣ ਸਵਾਲ ਇਹ ਹੈ ਕਿ ਕਿੰਨੇ ਕਰੋੜ ਦਾ ਇਹ ਲੈਣ ਦੇਣ ਹੋਇਆ ਔਰ ਕੀ ਬਿਕਰਮ ਸਿੰਘ ਮਜੀਠੀਆ ਦਾ ਜਾਂ ਬਿਕਰਮ ਸਿੰਘ ਮਜੀਠੀਆ ਦੇ ਨਾਲ ਸੰਬੰਧਿਤ ਕਿਸੇ ਦਾ ਇਸ ਮਸਲੇ ਦੇ ਵਿੱਚ ਕੋਈ ਲੈਣ ਦੇਣ ਹੈ ਜਾਂ ਨਹੀਂ। ਖੈਰ, ਇਸ ਪੂਰੇ ਮਾਮਲੇ ਨੂੰ ਲੈ ਕੇ Vigilance ਜਿਹੜੀ ਕਾਰਵਾਈ ਹੈ ਉਹ ਲੰਘੇ ਦਿਨੀਂ ਵੇਖਣ ਨੂੰ ਮਿਲੀ। ਲੰਘੇ ਦਿਨੀਂ ਸਵੇਰ ਤੋਂ ਬਿਕਰਮ ਸਿੰਘ ਮਜੀਠੀਆ ਡਿਸਪ੍ਰੋਪੋਰਸ਼ਨੇਟ ਐਸੈਟਸ ਮਾਮਲੇ ਦੇ ਵੱਡੇ ਔਰ ਖੁੱਲੇ ਪ੍ਰੋਬ ਦੇ ਵਿੱਚ ਰਣਜੀਤ ਸਿੰਘ ਗਿੱਲ ਦੀ ਰਿਹਾਇਸ਼ ਦੇ ਉੱਤੇ ਛਾਪੇਮਾਰੀ ਹੁੰਦੀ ਹੈ। ਦੂਸਰੇ ਪਾਸੇ Gillco ਵੈਲੀ ਵਿੱਚ ਵੀ ਛਾਪੇਮਾਰੀ ਹੁੰਦੀ ਹੈ। ਮਸਲਨ ਮੀਡੀਆ ਰਿਪੋਰਟਸ ਦੇ ਮੁਤਾਬਕ ਤਿੰਨ ਥਾਵਾਂ ਦੇ ਉੱਤੇ, ਤਿੰਨ ਜਾਇਦਾਦਾਂ ਦੇ ਉੱਤੇ ਇਹ ਕਾਰਵਾਈ ਅਮਲ ਦੇ ਵਿੱਚ ਆਉਂਦੀ ਹੈ ਔਰ ਛਾਪੇਮਾਰੀ ਕੀਤੀ ਜਾਂਦੀ ਹੈ, ਜਿਸ ਦੌਰਾਨ ਕੁਝ ਦਸਤਾਵੇਜ਼ ਔਰ ਕੁਝ electronic devices ਜਿਹੜੇ ਨੇ ਉਹ ਜ਼ਬਤ ਕਰ ਲਏ ਜਾਂਦੇ ਨੇ। ਹੁਣ ਵੇਖਣ ਵਾਲੀ ਗੱਲ ਹੈ ਕਿ ਇਸ ਛਾਪੇਮਾਰੀ ਵਿੱਚੋਂ ਕੀ ਨਿਕਲ ਕੇ ਆਉਂਦਾ ਹੈ। ਇੱਕ ਪਾਸੇ ਇਹ ਸਾਰਾ ਕੁਝ ਵਾਪਰਿਆ, ਇਹ ਜਾਣਕਾਰੀ ਹੁਣ ਤੱਕ ਜਿਹੜੀ ਮੀਡੀਆ ਰਿਪੋਰਟਸ ਦੇ ਹਵਾਲੇ ਤੋਂ ਵੀ ਸਾਹਮਣੇ ਆਈ, ਪਰ ਦੂਸਰੇ ਪਾਸੇ ਇਹਦਾ ਸਿਆਸੀ ਰੂਪ ਵੀ ਹੈਗਾ, ਜਿੱਥੇ ਸੀਐਮ Bhagwant Mann ਭਗਤ ਕਬੀਰ ਜੀ ਦੀ ਬਾਣੀ ਨੂੰ ਸੰਬੋਧਨ ਹੋ ਕੇ ਉਹ ਨੁਕਤੇ ਪੇਸ਼ ਕਰਦੇ ਹੈ ਕਿ ਕਰੇਂਗੇ ਸੋ ਭਰੇਂਗੇ, ਤੂੰ ਕਿਉਂ ਭਇਓ ਉਦਾਸ। ਤੇ ਦੂਸਰੇ ਪਾਸੇ ਬੀਜੇਪੀ ਵੀ ਇਸ ਉੱਤੇ ਤੰਜ ਕੱਸਦੀ ਹੈ ਕਿ ਮਹਿਜ਼ ਇਸ ਕਾਰਨ ਕਿ ਰਣਜੀਤ ਸਿੰਘ ਗਿੱਲ ਨੇ aam admi party ਨਹੀਂ ਬੀਜੇਪੀ ਜੁਆਇਨ ਕਰ ਲਈ, ਇਸ ਕਰਕੇ ਬਦਲਾਖੋਰੀ ਦੀ ਸਿਆਸਤ ਜਿਹੜੀ ਆ ਉਹ ਕੀਤੀ ਗਈ ਹੈ। ਹੁਣ ਬਹੁਤ ਸਾਰੇ ਸਵਾਲ ਨੇ, ਇਹਨਾਂ ਸਵਾਲਾਂ ਦੇ ਵਿੱਚ ਜਵਾਬ ਕਦੋਂ ਪੇਸ਼ ਆਵੇਗਾ ਹੁਣ ਉਹਦੀ ਉਡੀਕ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।